ਪਬਲਿਕ ਦੇ ਵਿੱਚ ਬੜੀ ਕਾਹਲੀ ਆ ਕਿ ਜਿਹੜੇ ਪਿਛਲੇ 2.5 ਸਾਲ ਪਹਿਲਾਂ ਜਿਹੜੇ ਹਾਲਾਤ ਬਣੇ ਸਨ ਪੰਜਾਬ 'ਚ ਰਾਜਨੀਤਿਕ ਤਬਦੀਲੀ ਦੇ, ਉਹ ਸਾਰੀ ਤਬਦੀਲੀ ਬੁਰੀ ਤਰ੍ਹਾਂ ਨਾਲ ਫਲਾਪ ਸ਼ੋ ਹੋ ਚੁੱਕੀ ਆ। ਅੱਜ ਲੋਕ ਚਾਹੁੰਦੇ ਨੇ ਕਿ ਇੱਕ ਵਾਰੀ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨਾ, ਕਿਉਂਕਿ ਅਕਾਲੀ ਦਲ ਦੀਆਂ ਸਰਕਾਰਾਂ ਸਮੇਂ ਹਰ ਵਰਗ ਨੂੰ ਦਿੱਤੀ ਹੋਈ ਜਿਹੜੀ ਮਾਣ ਸਤਿਕਾਰ ਤੇ ਸਹੂਲਤ ਸੀ, ਅੱਜ ਹਾਲਾਤ ਜਮਾਂ ਹੀ ਉਹਦੇ ਉਲਟ ਬਣੇ ਹੋਏ ਨੇ। ਮੇਰਾ ਮੁਕਾਬਲਾ ਇੱਥੇ ਦੋਨਾਂ ਕਾਂਗਰਸੀਆਂ ਨਾਲ ਹੀ ਹੈ। ਜਿਹੜੇ Congress ਵੱਲੋਂ ਖੜ੍ਹੇ ਸਾਬਕਾ MP ਨੇ, ਉਹ ਤਾਂ ਹੈਗੇ ਹੀ ਨੇ, ਜਿਹੜੇ ਆਮ ਆਦਮੀ ਪਾਰਟੀ ਕੋਲ ਨੇ ਉਹ ਵੀ Congress ਦੇ ਬੰਦੇ ਨੇ। ਸੋ ਮੇਰਾ ਮੁਕਾਬਲਾ ਦੋ ਕਾਂਗਰਸੀਆਂ ਨਾਲ ਆ। ਕਿ ਪੰਜਾਬ ਦੇ ਅੰਦਰ ਲੋਕਾਂ ਨੇ ਇਹਨਾਂ ਨੂੰ ਕੱਲਿਆਂ ਕੱਲਿਆਂ ਨੂੰ ਝੱਲਣਾ ਨਹੀਂ ਸੀ। ਇਹ ਇੱਕ ਗੁਪਤ ਸਮਝੌਤਾ ਚੱਲ ਰਿਹਾ ਕਿ ਅਲੱਗ-ਅਲੱਗ ਕੈਂਡੀਡੇਟ ਖੜਾਓ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲੋ, ਸੰਗਤ ਦੇ ਉਹਨਾਂ ਤੋਂ ਜਿਹਨੂੰ ਵੀ ਜਿਤਾ ਦਊਗੀ ਤੇ ਝਾੜੂ ਦਾ ਬਟਨ ਪੰਜਾ ਤੇ ਪੰਜੇ ਦਾ ਬਟਨ ਝਾੜੂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ 2024 ਦੀਆਂ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਤਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ ਦੇ ਨੇੜੇ ਪਿੰਡਾਂ ਦਾ ਦੌਰਾ ਕਰਨ ਦੇ ਲਈ ਇੱਕ ਮੀਟਿੰਗ ਦੇ ਵਿੱਚ ਪਹੁੰਚੇ ਸੀ, ਜਿਨ੍ਹਾਂ ਨੂੰ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ। Bikramjit Singh Khalsa ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ D5 channel Punjabi.
ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ।
ਕਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਮਿਲ ਰਿਹਾ ਹੈ ਚੋਣ ਪ੍ਰਚਾਰ ਦੇ ਲਈ? ਮੀਟਿੰਗਾਂ ਦਾ ਦੌਰ ਵੀ ਜਾਰੀ ਹੈ ਲਗਾਤਾਰ, ਤੁਸੀਂ ਆਏ ਦਿਨ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਹੋ।
ਬੜਾ ਭਾਰੀ ਉਤਸ਼ਾਹ ਵਾ ਲੋਕਾਂ ਦੇ ਅੰਦਰ ਇਸ ਲੋਕ ਸਭਾ ਦੀ ਚੋਣ ਨੂੰ ਲੈ ਕੇ। ਹਰ ਰੋਜ਼ ਮੈਂ ਇੱਕ ਨਵੇਂ ਹਲਕੇ ਦੇ ਵਿੱਚ ਜਾਂਦਾ। ਅੱਜ ਸਮਰਾਲਾ ਹਲਕੇ 'ਚ ਸਰਦਾਰ ਪਰਮਜੀਤ ਸਿੰਘ ਢਿੱਲੋਂ ਹੋਣਾਂ ਦੀ ਅਗਵਾਈ 'ਚ ਮਾਛੀਵਾੜਾ ਸਾਹਿਬ ਦੇ ਲਾਗਲੇ ਪਿੰਡਾਂ ਦੇ ਵਿੱਚ ਆਪਾਂ ਘੁੰਮ ਰਹੇ ਹਾਂ। ਸਵੇਰ ਤੋਂ ਹੀ ਸਰਦਾਰ ਸੰਤਾ ਸਿੰਘ ਉਮੈਦਪੁਰੀ ਜੀ ਸਾਡੇ ਇਲੈਕਸ਼ਨ ਇੰਚਾਰਜ, ਢਿੱਲੋਂ ਸਾਹਿਬ, ਇਹਨਾਂ ਦੀ ਸਾਰੀ ਟੀਮ ਚੱਲ ਰਹੀ ਆ। ਵੱਡੇ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਲੋਕ ਸਾਹਮਣੇ ਆ ਕੇ ਆਪ ਮੁਹਾਰੇ ਸਾਨੂੰ ਮਿਲ ਵੀ ਰਹੇ ਨੇ ਔਰ ਵੱਡੇ ਇਕੱਠਾਂ ਨੂੰ ਮੈਂ ਸੰਬੋਧਨ ਕਰ ਰਿਹਾ। ਪਬਲਿਕ ਦੇ ਵਿੱਚ ਬੜੀ ਕਾਹਲੀ ਆ ਕਿ ਜਿਹੜੇ ਪਿਛਲੇ 2.5 ਸਾਲ ਪਹਿਲਾਂ ਜਿਹੜੇ ਹਾਲਾਤ ਬਣੇ ਸਨ ਪੰਜਾਬ 'ਚ ਰਾਜਨੀਤਿਕ ਤਬਦੀਲੀ ਦੇ, ਉਹ ਸਾਰੀ ਤਬਦੀਲੀ ਬੁਰੀ ਤਰ੍ਹਾਂ ਨਾਲ ਫਲਾਪ ਸ਼ੋ ਹੋ ਚੁੱਕੀ ਆ। ਅੱਜ ਲੋਕ ਚਾਹੁੰਦੇ ਨੇ ਕਿ ਇੱਕ ਵਾਰੀ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨਾ, ਕਿਉਂਕਿ ਅਕਾਲੀ ਦਲ ਦੀਆਂ ਸਰਕਾਰਾਂ ਸਮੇਂ ਹਰ ਵਰਗ ਨੂੰ ਦਿੱਤੀ ਹੋਈ ਜਿਹੜੀ ਮਾਣ ਸਤਿਕਾਰ ਤੇ ਸਹੂਲਤ ਸੀ, ਅੱਜ ਹਾਲਾਤ ਜਮਾਂ ਹੀ ਉਹਦੇ ਉਲਟ ਬਣੇ ਹੋਏ ਨੇ। ਕੋਈ ਵੀ ਗਲੀ ਗੱਲ ਕਹੀ ਹੋਈ ਆ ਉਹ ਪੂਰੀ ਨਹੀਂ ਕਰ ਸਕੀ ਇਹ ਸਰਕਾਰ। ਸੋ ਲੋਕ ਚਾਹੁੰਦੇ ਨੇ ਜਲਦੀ ਤੋਂ ਜਲਦੀ 1 ਤਰੀਕ ਆਵੇ ਔਰ 4 ਤਰੀਕ ਨੂੰ ਅਸੀਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਈਏ।
ਇਸ ਹਲਕੇ ਦੇ ਵਿੱਚ ਗੱਲ ਕਰੀਏ ਤਾਂ ਤੁਸੀਂ ਆਪਣਾ ਮੁਕਾਬਲਾ ਕਿਹੜੀ ਪਾਰਟੀ ਦੇ ਨਾਲ ਮੰਨਦੇ ਹੋ? ਚਾਹੇ ਜੇ Congress ਦੀ ਗੱਲ ਕਰੀਏ ਤਾਂ Congress ਦੇ ਵੱਲੋਂ ਦੁਬਾਰਾ ਤੋਂ ਪਹਿਲਾਂ ਤੋਂ ਸੰਸਦ ਮੈਂਬਰ ਰਹਿ ਚੁੱਕੇ ਡਾਕਟਰ ਅਮਰ ਸਿੰਘ ਹੋਣੀ ਚੋਣ ਮੈਦਾਨ 'ਚ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਨੇ Congress ਛੱਡ ਕੇ ਆਏ ਹੋਏ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ, ਪਰ ਭਾਜਪਾ ਨੇ ਹਜੇ ਤੱਕ ਉਮੀਦਵਾਰ ਨਹੀਂ ਐਲਾਨਿਆ ਇੱਥੋਂ।
ਨਹੀਂ, ਬੀਜੇਪੀ ਬਾਰੇ ਤਾਂ ਚਲੋ ਬੀਜੇਪੀ ਤਾਂ ਇੱਕ ਵੱਡੀ ਪਾਰਟੀ ਆ, ਉਹ ਤਾਂ ਜਦੋਂ ਵੀ ਮੁਕਾਬਲਾ ਦੇਗੀ ਪਾਰਟੀ ਤੇ ਹਲੇ ਤਾਂ ਕਾਗਜ਼ ਵੀ ਭਰਨੇ ਨੇ, ਬਹੁਤ ਕੁਛ ਕਰਨਾ। ਪਾਰਟੀ ਤਾਂ ਜਿਹੜੀ ਨੋਮੀਨੇਸ਼ਨ ਫਿਲਿੰਗ ਦੇ ਲਾਸਟ ਡੇ ਤੱਕ ਵੀ ਉਮੀਦਵਾਰ ਦੇ ਸਕਦੀ ਹੁੰਦੀ ਆ, ਉਹ ਤਾਂ ਹਲੇ ਚਲੋ ਉਹਨਾਂ ਨੇ ਦੇਣਾ। ਮੇਰਾ ਮੁਕਾਬਲਾ ਇੱਥੇ ਦੋਨਾਂ ਕਾਂਗਰਸੀਆਂ ਨਾਲ ਹੀ ਹੈ। ਜਿਹੜੇ Congress ਵੱਲੋਂ ਖੜੇ ਸਾਬਕਾ ਐਮਪੀ ਨੇ ਉਹ ਤਾਂ ਹੈਗੇ ਹੀ ਨੇ, ਜਿਹੜੇ ਆਮ ਆਦਮੀ ਪਾਰਟੀ ਕੋਲ ਨੇ ਉਹ ਵੀ Congress ਦੇ ਬੰਦੇ ਨੇ। ਸੋ ਮੇਰਾ ਮੁਕਾਬਲਾ ਦੋ ਕਾਂਗਰਸੀਆਂ ਨਾਲ ਆ। ਇੱਥੇ ਇੱਕ ਗੁਪਤ ਸਮਝੌਤੇ ਤਹਿਤ ਬੰਦਾ ਵੀ Congress ਨੂੰ ਨੇ ਆਮ ਪਾਰਟੀ ਨੂੰ ਦਿੱਤਾ ਤੇ ਇਹਨਾਂ ਦੋਨਾਂ ਨਾਲ ਹੀ ਮੇਰਾ ਮੁਕਾਬਲਾ। ਲੈ ਦੇ ਕੇ ਆਪਾਂ ਮੰਨੀਏ ਕਿ ਦੋ ਕਾਂਗਰਸੀ ਮੇਰੇ ਮੂਹਰੇ ਖੜੇ ਨੇ, ਕਿਉਂਕਿ ਇਹ ਚੀਜ਼ ਬੜੀ ਸਪਸ਼ਟ ਆ ਕਿ ਪੰਜਾਬ ਦੇ ਅੰਦਰ ਲੋਕਾਂ ਨੇ ਇਹਨਾਂ ਨੂੰ ਕੱਲਿਆਂ ਕੱਲਿਆਂ ਨੂੰ ਝੱਲਣਾ ਨਹੀਂ ਸੀ। ਇਹ ਇੱਕ ਗੁਪਤ ਸਮਝੌਤਾ ਚੱਲ ਰਿਹਾ ਕਿ ਅਲੱਗ-ਅਲੱਗ ਕੈਂਡੀਡੇਟ ਖੜਾਓ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲੋ, ਸੰਗਤ ਉਹਨਾਂ ਤੋਂ ਜਿਹਨੂੰ ਵੀ ਜਿਤਾ ਦਊਗੀ ਤੇ ਝਾੜੂ ਦਾ ਬਟਨ ਪੰਜਾ ਤੇ ਪੰਜੇ ਦਾ ਬਟਨ ਝਾੜੂ।
ਸੁਨੀਲ ਜਾਖੜ ਉਹਨਾਂ ਦਾ ਇੱਕ ਬਿਆਨ ਆਇਆ ਅੱਜ ਸਾਹਮਣੇ, ਉਹ ਕਹਿੰਦੇ ਜਿਹੜਾ ਤਪੇ ਹੋਏ ਤੰਦੂਰ ਦੇ ਵਿੱਚ ਅਕਾਲੀ ਦਲ ਆਪਣੀ ਸਿਆਸੀ ਰੋਟੀਆਂ ਸੇਕ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕੋਈ ਨਹੀਂ ਜੀ, ਇਹ ਤਾਂ ਐਵੇਂ ਉਹਨੂੰ ਕਰੀ ਜਾਂਦੇ ਨੇ, ਸਾਡੇ ਸਹਾਰੇ ਚੱਲਦੇ ਸੀ, ਨਾ ਤਾਂ ਉਹਨਾਂ ਨੂੰ ਬੰਦੇ ਲੱਭਦੇ ਪਏ ਨੇ, ਨਾ ਉਹਨਾਂ ਨੂੰ ਪਿੰਡਾਂ 'ਚ ਕੋਈ ਉਹਨਾਂ ਦੀ ਅਪਰੋਚ ਹੈਗੀ ਆ, ਤੇ ਐਵੇਂ ਫਰਸਟ੍ਰੇਸ਼ਨ ਦੀਆਂ ਗੱਲਾਂ ਨੇ। ਤੰਦੂਰ ਤਪਿਆ 'ਚ ਅਸੀਂ ਰੋਟੀਆਂ ਨਹੀਂ ਸੇਕਦੇ, ਤੰਦੂਰ ਸਰਕਾਰ ਦੇ ਫੇਲਿਅਰ ਨੇ ਤਪਾਇਆ, ਅਸੀਂ ਉਹ 'ਚ ਕੁਛ ਨਹੀਂ ਕੀਤਾ। ਸੈਂਟਰ ਗੌਰਮੈਂਟ ਕਈ ਸਟੇਟਾਂ 'ਚ ਫੇਲ ਹੋਈ ਆ, ਬਹੁਤੀਆਂ ਗੱਲਾਂ 'ਚ ਸਟੇਟ ਗੌਰਮੈਂਟ ਫੇਲ ਹੋਈ ਆ। ਤੰਦੂਰ ਤਾਂ ਤਪਣਾ ਹੀ ਸੀ, ਇਹ ਤੰਦੂਰ ਤਪਿਆ ਹੋਇਆ 4 ਤਰੀਕ ਨੂੰ ਜਿਹੜਾ ਹੈਗਾ ਨਾ ਸਭ ਕੁਛ ਰਾੜ ਦੂਗਾ ਤੇ ਅਕਾਲੀ ਦਲ ਨਿਕਲ ਕੇ ਮੂਹਰੇ ਆਊ।
ਪਿਛਲੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਭਾਜਪਾ ਦੇ ਨਾਲ ਅਕਾਲੀ ਦਲ ਦੇ ਵੱਲੋਂ ਚੋਣਾਂ ਜਿਹੜੀਆਂ ਨੇ ਲੜੀਆਂ ਗਈਆਂ ਸੀ। ਇਸ ਵਾਰ ਅਕਾਲੀ ਦਲ ਕੱਲੀ ਪਾਰਟੀ ਹੈ ਜਿਹੜੀ ਕੱਲੀ ਚੋਣ ਲੜ ਰਹੀ ਹੈ ਬੀਜੇਪੀ ਤੋਂ ਬਿਨਾਂ ਸਮਰਥਨ ਤੋਂ। ਕਿਵੇਂ ਦੇਖਦੇ ਹੋ, ਕਿੰਨਾ ਕੁ ਫਰਕ ਪਊਗਾ ਚੋਣਾਂ ਦੇ ਵਿੱਚ?
ਸ਼ਹਿਰੀ ਖੇਤਰਾਂ 'ਚ ਜਿਹੜਾ ਹੈਗਾ ਵਾ ਬੀਜੇਪੀ ਦਾ ਪ੍ਰਭਾਵ ਮੰਨਿਆ ਜਾਂਦਾ ਸੀ, ਪੇਂਡੂ ਖੇਤਰਾਂ 'ਚ ਅਕਾਲੀ ਦਲ ਦਾ, ਇਹ ਇੱਕ ਕੰਬੀਨੇਸ਼ਨ ਬਣਿਆ ਹੋਇਆ ਸੀਗਾ। ਸੋ ਮੈਂ ਸਮਝਦਾ ਕਿ ਸ਼ਹਿਰੀ ਖੇਤਰ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਆਪਣੀ ਹਿੱਸੇ ਬਹਿੰਦੀ ਵੋਟ ਲਊਗਾ ਤੇ ਕਈ ਖੇਤਰਾਂ ਦੇ ਵਿੱਚ ਸਾਡਾ ਚਾਰ ਕੋਨਾ ਮੁਕਾਬਲਾ ਵੀ ਹੋਣਾ, ਜਿਵੇਂ ਖੰਨੇ 'ਚ ਸਾਡਾ ਚਾਰ ਕੋਨਾ ਮੁਕਾਬਲਾ ਰਹਿਣਾ, ਸਾਰੀਆਂ ਪਾਰਟੀਆਂ ਨੇ ਕਹਿਣਾ, ਸੋ ਅਕਾਲੀ ਦਲ ਨੇ ਆਪਣੀ ਹਿੱਸੇ ਬਹਿੰਦੀ ਵੋਟ ਲੈ ਲੈਣੀ।
ਤਾਂ ਬਿਲਕੁਲ ਇਹ ਸਨ Bikramjit Singh Khalsa, ਜਿਹੜੇ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ। ਉਹਨਾਂ ਦਾ ਕਹਿਣਾ ਇੱਕ ਵੱਡਾ ਲੋਕਾਂ ਦਾ ਇਕੱਠ ਹੈ ਜਿਹੜਾ ਹਰ ਇੱਕ ਜਗ੍ਹਾ ਦੇ ਉੱਤੇ ਜਿੱਥੇ ਵੀ ਜਾ ਰਹੇ ਹਾਂ ਲੋਕਾਂ ਦਾ ਪਿਆਰ ਹੈ ਜਿਹੜਾ ਉਹ ਮਿਲ ਰਿਹਾ ਹੋਇਆ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀਆਂ ਚੋਣਾਂ ਦਾ ਰਿਜ਼ਲਟ ਹੈ, 1 ਜੂਨ ਨੂੰ ਪੰਜਾਬ ਦੇ ਵਿੱਚ ਚੋਣ ਹੋਣੀ ਹੈ ਤੇ 4 ਜੂਨ ਨੂੰ ਜਿਹੜੇ ਨੇ ਉਹ ਨਤੀਜੇ ਸਾਹਮਣੇ ਆਉਣਗੇ ਕਿ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇ ਕੇ ਜਿਤਾਉਂਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।